ਨਹਿਰਾ ਦੇ ਵਿੱਚ ਪੂਜਾ ਸਮਗਰੀ ਜਾਂ ਫਿਰ ਹੋਰ ਸਮਾਨ ਵਿਸਰਜਨ ਕਰਨ ਦੇ ਲਈ ਜਾਂਦੇ ਨੇ ਤੇ ਸਮਾਨ ਦੇ ਨਾਲ-ਨਾਲ ਲਿਫਾਫੇ ਬੂਰੀਆਂ ਤੇ ਹੋਰ ਪੂਰਾ ਕਵੀ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ ਜਿਸ ਕਾਰਨ ਨਹਿਰ ਦੇ ਵਿੱਚ ਰਹਿਣ ਵਾਲੀਆਂ ਮੱਛੀਆਂ ਅਤੇ ਹੋਰ ਜਾਨਵਰਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਦਾ ਹੈ ਪਰ ਤਿਬੜੀ ਪੁਰਾਣਾ ਸ਼ਾਲਾ ਤੇ ਨੇੜੇ-ਤੇੜੇ 10 ਪਿੰਡਾਂ ਦੇ ਨੌਜਵਾਨਾਂ ਨੇ ਇੱਕ ਵੱਖਰਾ ਤੇ ਵਧੀਆ ਉਪਰਾਲਾ ਸ਼ੁਰੂ ਕੀਤਾ ਹੈ। ਇਹਨਾਂ ਨੌਜਵਾਨਾਂ ਨੇ ਭੋਲੇ ਕੀ ਫੌਜ ਕਰੇਗੀ ਮੋਜ ਨਾਮਕ ਇੱਕ ਸੰਸਥਾ ਬਣਾਈ ਹੈ ਜਿਸ ਦੇ ਰਾਹੀਂ ਉਹ ਧਾਰਮਿਕ ਅਤੇ ਸਮਾਜਦਾਵੀ ਕੰਮ ਤਾਂ ਕਰ ਹੀ ਰਹੇ ਨੇ ਨਾਲ ਹੀ ਨਾਲ ਤਿਬੜੀ ਤੋਂ ਹੋ ਕੇ ਗੁਜ਼ਰਦੀ ਅਪਰਬਾਰੀ ਦੁਆਬ ਨਹਿਰ ਦੇ ਕੰਢੇ ਤੋਂ ਲੋਕਾਂ ਵੱਲੋਂ ਸੁੱਟਿਆ ਗਿਆ ਕੂੜਾ ਕਰਕਟ, ਲਿਫਾਫੇ, ਪਲਾਸਟਿਕ ਦਾ ਹੋ ਸਮਾਨ ਅਤੇ ਬੋਰੀਆਂ ਆਦਿ ਸਮੇਟ ਕੇ ਉਸ ਨੂੰ ਆਬਾਦੀ ਤੋਂ ਦੂਰ ਇੱਕ ਸੁੰਸਾਨ ਜਗ੍ਹਾ ਤੇ ਲੈ ਜਾ ਕੇ ਉਸ ਦਾ ਨਿਪਟਾਰਾ ਵੀ ਕਰ ਰਹੇ ਹਨ। ਨਹਿਰ ਕਿਨਾਰੇ ਵੱਡੇ ਵੱਡੇ ਸਲੋਗਨ ਵੀ ਲਿਖੇ ਗਏ ਨੇ ਜਨਤਾ ਦੇ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਨਹਿਰ ਦੇ ਵਿੱਚ ਪੂਜਾ ਸਮੱਗਰੀ ਦੇ ਨਾਲ ਪਲਾਸਟਿਕ ਦੇ ਲਿਫਾਫੇ ਬੋਰੀਆਂ ਜਾਂ ਫਿਰ ਅਜਿਹਾ ਸਮਾਨ ਨਾ ਸੁੱਟੋ ਨਹਿਰ ਕਿਨਾਰੇ ਵੱਡੇ ਵੱਡੇ ਡਸਟਬਿਨ ਲਗਾ ਕੇ ਲੋਕਾਂ ਨੂੰ ਲਿਫਾਫੇ ਅਤੇ ਹੋਰ ਫालतू ਸਮਾਨ ਡਸਟਬਿਨਾਂ ਦੇ ਵਿੱਚ ਪਾਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਗਣਪਤੀ ਬਾਬਾ ਮੋਰੀਆ ਅੱਜ ਅਸੀਂ ਜਨੈਸ਼ ਮਿਸਰਜਨ ਦੇ ਪ੍ਰਖਸ਼ਵ ਚ ਸਾਰੇ ਇੱਥੇ ਇਕੱਠੇ ਹੋਏ ਆ ਨਗਰ ਵਾਸੀਆਂ ਨੂੰ ਸਮੂਹ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਬੋਲੇ ਕੀ ਫੌਜ ਕਰੇਗੀ ਫੌਜ ਬਣੋ ਬਹੁਤ ਬਹੁਤ ਵਧਾਈ ਅੱਜ ਇੱਥੇ ਇੱਕ ਉਪਲਬਖ ਬਣਾਇਆ ਕਿ ਅਸੀਂ ਆਕੇ ਇਸ ਤਿਹਾਰ ਨੂੰ ਖੂਬ ਮਾਣ ਨਾਲ ਖੁਸ਼ੀ ਨਾਲ ਮਨਾਈਏ ਤੇ ਸਤਾਂ ਨੂੰ ਅੱਗੇ ਵਧਾਈਏ ਬਹੁਤ ਵਾ ਲੋਕ ਦੂਰ ਦੂਰ ਤੋਂ ਆਕੇ ਇੱਥੇ ਆਕੇ ਗਣੇਸ਼ ਪੂਜਾ ਕਰਨ ਦੇਣਾ ਤੇ ਇਸ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਸ ਇਲਾਕੇ ਨੂੰ ਹੋਰ ਵੀ ਸਾਫ ਸੁਥਰਾ ਬਣਾ ਕੇ ਤੇ ਇਹਨਾਂ ਨੂੰ ਹਰ ਵਾਰੀ ਥੋੜਾ ਵਧੀਆ ਰੱਖ ਕੇ ਦਿਖਾਈਏ ਦੇਖਿਆ ਕੀ ਲਫਾਫੇ ਚੁੱਕ ਰਹੇ ਸੀ ਸਫਾਈ ਕਰ ਰਹੇ ਸੀ ਇਹਦਾ ਕੀ ਮਤਲਬ ਕਾਰਨ ਹੈ ਲਫਾਫੇ ਦਾ ਕਾਰਨ ਹੈ ਕਿ ਲੋਕ ਬਾਹਰੋਂ ਆਉਂਦੇ ਆ ਪਰ ਨਦੀ ਦੇ ਵਿੱਚ ਬਹੁਤ ਸਾਰੇ ਲਫਾਫੇ ਸੁੱਟ ਕੇ ਗੰਦਗੀ ਪਾ ਦਿੰਦੇ ਨੇ ਅਸੀਂ ਕਹਿੰਦੇ ਕਿ ਵਿੱਚ ਜੀਵ ਜੰਤੂ ਬਹੁਤ ਹੈ ਮੱਛੀਆਂ ਵਗੈਰਾ ਉਹ ਕੀ ਜੀਵ ਹੈਗੇ ਆ ਤੇ ਇਹ ਸਾਰੇ ਇੱਥੇ ਆ ਕੇ ਲਫਾਫੇ ਔਰ ਗੰਦਗੀ ਪਾਉਂਦੇ ਆ ਤਾਂ ਗੇ ਨੁਕਸਾਨ ਕਰਦਾ ਅਸੀਂ ਚਾਹੁੰਦੇ ਹਾਂ ਕਿ ਨਾਲ ਨਾਲ ਹੀ ਇਹਦਾ ਨਵੇੜਾ ਹੋ ਜਾਏ ਤੇ ਸਾਫ਼ ਸੁਥਰੀ ਹੋ ਜਾਏ ਤੇ ਲੋਕੀ ਅਸੀਂ ਬਹੁਤ ਹੱਥ ਜੋੜ ਕੇ ਰਿਕਵੈਸਟ ਕਰਦੇ ਆ ਸਾਰਿਆਂ ਨੂੰ ਕਿ ਆਓ ਵਿਸਰਜਨ ਕਰੋ ਆਪਣਾ ਲਿਫਾਫਿਆਂ ਨੂੰ ਤੇ ਜਿਹੜੀ ਆਲਤੂ ਦੀ ਆਲਤੂ ਫਾਲਤੂ ਸਮਾਨ ਹੈ ਉਹਨੂੰ ਨਦੀ ਵਿੱਚ ਨਾ ਵਿਹਾਵ ਕਰੋ ਅਸੀਂ ਡਰਮ ਲਗਾਏ ਹੋਏ ਆ ਤੇ ਡਰਮਾਂ ਦੇ ਵਿੱਚ ਪਾਓ ਜੇ ਅਸੀਂ ਭਰ ਜਾਈ ਤਾਂ ਅਸੀਂ ਉਹਨੂੰ ਖਾਲੀ ਕਰਕੇ ਦੂਰ ਜਾ ਕੇ ਨਸ਼ ਕਰਦਨੇ ਆ ਤੇ ਅੱਗੇ ਦਾ ਸਮੇਂ ਵਾਸਤੇ ਹੀ ਸੋਚਦੇ ਆ ਕਿ ਹੋਰ ਵਧੀਆ ਪ੍ਰਲਾ ਹੋਵੇ ਸਾਰੇ ਸਾਡੇ ਨਾਲ ਮਿਲ ਕੇ ਇਸ ਸੀਨ ਨੂੰ ਅੱਗੇ ਵਧਾਓ ਬੋਲੇ ਕਿ ਫੌਜ ਕਰੇਗੀ ਬੋਲ ਕਮੇਟੀ ਹਰ ਸਾਲ ਇਸ ਤਰ੍ਹਾਂ ਕਰਦੀ ਆ ਸਾਨੂੰ ਤਕ ਲਗਭਗ 3 ਸਾਲ ਹੋ ਗਏ ਆ ਇਸ ਕੰਮ ਨੂੰ ਕਰਦੇ ਹੋਏ ਤੇ ਅੱਗੇ ਹੀ ਸੋਚਦੇ ਆ ਅੱਗੇ ਚਾਹਣੇ ਕਿ ਅੱਗੇ ਤੋਂ ਹੋਰ ਬੜਾਵਾ ਹੋਵੇ ਅੱਗੇ ਵਧিয়ে ਕਿੰਪਿਆ ਉਹ ਤੇ ਮਨਾਂ ਦੀ ਕੋਸ਼ਿਸ਼ ਕਰਦੇ ਆ ਸੱਜਣ ਕਰਦੇ ਆ ਕੋਈ ਨਰਾਤਾ ਰਮ ਸੱਜਣ ਹੁੰਦਾ ਹਰ ਤੱਕ ਹੁੰਦਾ ਗਣੇਸ਼ਪਤੀ ਜੀ ਹੁੰਦਾ ਤੇ ਅਸੀਂ ਜਾਣਦੇ ਕਿ ਆਰਮੇਲ ਸਮੇਂ ਚ ਕੋਈ ਵੀ ਬਾਹਰੋਂ ਆਵੇ ਤੇ ਇੱਥੇ ਆ ਕੇ ਸਾਫ ਸਫਾ ਮਾਹੌਲ ਦੇਖ ਕੇ ਤੇ ਹੋਰ ਬਰਾਵਾ ਮਿਲੇ ਕਿੰਨੇ ਮੈਂਬਰ ਆ ਸੰਸਥਾ ਦੇ ਤੇ ਕਿਦੋਂ ਕਿਦੋਂ ਇਹ ਕੰਮ ਕਰਦੇ ਹੋ ਸਾਡੇ ਮੈਂਬਰ ਤੇ ਆਹੀ 25 30 ਮੈਂਬਰ ਸਾਡੇ ਨਾਰਮਲ ਹੈਗੇ ਆ ਬਾਕੀ ਹੋਰ ਵੀ ਕਾਫੀ 10% ਜੋੜੇ ਨਾਲ ਸਾਡੇ ਤੇ ਸਮੇਂ ਸਮੇਂ ਨਾਲ ਸਾਰੇ ਆ ਕੇ ਇਕੱਠੇ ਜਾਂਦੇ ਆ ਲਗਾਤਾਰ ਜਾਰੀ ਰਹੇਗਾ ਹਾਂਜੀ ਇਹ ਆਡੇ ਅਪਰਾਲਾ ਚ ਲਗਾਤਾਰ ਜਾਰੀ ਰਹੇਗਾ ਅਸੀਂ ਨਾਲ ਰਲ ਕੇ ਕੁਝ ਸਾਡੇ ਨਾਲ ਗੁਰਦਾਸਪੁਰ ਤੋਂ ਸੁਰੀ ਸਾਹਿਬ ਅਸੀਂ ਨਾਲ ਮਨੇ ਹੋਏ ਆਂ ਹੋਰ ਸਾਡੇ ਨਾਲ ਹੋਰ ਵੀ ਕਾਫੀ ਲੋਕ ਆ ਜਿਹਨਾਂ ਦਾ ਨਵੇਂ ਪਿੰਡ ਤੋਂ ਨਵੇਂ ਸ਼ਹਿਰੇ ਤੋਂ ਬਹਾਦਰ ਤੋਂ ਚਾਵੇ ਤੋਂ ਨਿਮਨ ਨੰਗਲ ਨਵੀਨਕਰਾਲ ਤੋਂ ਆਰਨਾ ਪੁਲ ਤਿਬੜੀ ਇਹ ਸਾਰੇ ਪਿੰਡ ਸਾਡਾ ਰਲ ਕੇ ਇਹ ਨੂੰ ਸਫਲ ਬਣਾਉਂਦੇ ਨੇ ਤੇ ਅੱਜ ਗਣੇਸ਼ ਵਿਸਾਧਨ ਹੋ ਰਿਹਾ ਤੇ ਕੁਝ ਸਮਾਨ ਘੱਟ ਮਿਲਗਾ ਕਹੀਂ ਇਹਨੂੰ ਅੱਜ ਹੁਣ ਇਸ ਟਾਈਮ ਸਪਾਈ ਕਰ ਰਹੇ ਕਿ ਕੱਲ ਵੱਡੇ ਅਪਰਾਲੇ ਦਾ ਕੰਮ ਹੋਏਗਾ ਸਫਾਈ ਦਾ ਮੈਸੇਜ ਇਹ ਹੈ ਕਿ ਜਿਸ ਤਰ੍ਹਾਂ ਦੇਖੋ ਤੁਸੀਂ ਸੱਜੇ ਕੰਬੇ ਹਰ ਪਾਸੇ ਲਿਫਾਫੇ ਕੁਝ ਪੌਲੀਥੀਨਸ ਕੋਈ ਬੋਰੀਆਂ ਪਈ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਅਗਰ ਇਕੱਠੀਆਂ ਵੀ ਕਰੀਆਂ ਤਾਂ ਡਸਟਬਿਨ ਲੱਗਾ ਹੋਇਆ ਉਹ ਚ ਪਾ ਦਿਓ ਅਗਰ ਵੱਜ ਜਾਂਦੀਆਂ ਤਾਂ ਅਸੀਂ ਖਦ ਨਾਲ ਨਾਲ ਖਾਲੀ ਕਰ ਰਾਵਾਂਗੇ ਪਰ ਨਦੀ ਦੇ ਵਿੱਚ ਨਾ ਪਾਣ ਸਾਫ ਸੁੱਧੀ ਰਹੇ ਤਾਂ ਇੱਕ ਅੱਛਾ ਮਾਹੌਲ ਬਣੇ ਸੰਸਥਾ ਵੱਲੋਂ ਡਸਟਬਿਨ ਵੀ ਲਗਾਏ ਗਏ ਸੰਸਥਾ ਵੱਲੋਂ ਡਸਟਬਿਨ ਲਗਾਏ ਹੋਏ ਹਨ ਬਤੌਰ ਅਸੀਂ ਇੱਕ ਲਿਖ ਕੇ ਆਡੀਅਨਸ ਕੀ ਲਈ ਹੋਈ ਹੈ ਕਿ ਇਹਨੂੰ ਨਦੀ ਨੂੰ ਖਰਾਬ ਨਾ ਕੀਤਾ ਜਾਵੇ